ਗਰੀ ਪਰਿਵਾਰ ਸੀ ਰਾਤ 1:30 ਵਜੇ ਛੱਤ ਡਿੱਗਣ ਕਰਕੇ ਜਿੰਗਾਂ ਦੋ ਮੌਤਾਂ ਹੋਈਆਂ ਨੇ ਜਿਹਦੇ ਵਿੱਚ ਇੱਕ 10 ਸਾਲ ਦਾ ਬੱਚਾ ਗਿਆ ਤੇ 35 ਸਾਲ ਦਾ ਨੌਜਵਾਨ ਆਗਾ ਬੜੀ ਦੁਖਦਾਈ ਘਟਨਾ ਗਈ ਕਿਉਂਕਿ بارش ਲਗਾਤਾਰ ਤੁਸੀਂ ਵੇਖਿਆ ਗਿਆ ਸਭ ਤੋਂ ਵੱਧ ਪਿਛਲੇ 18-19 ਸਾਲਾਂ ਅੰਦਰ ਕਾ ਡੋਟਰੇ ਲਗਾਤਾਰ بارش ਹੋ ਰਹੀ ਹੈ ਉਸ ਕਰਕੇ ਦੋ ਮੌਤਾਂ ਹੋਈਆਂ ਨੇ ਗਰਮੀਲ ਸਿੰਘ ਜੀ ਦਾ ਬੇਟਾ ਸੀ ਨਾਲ ਇਹਨਾਂ ਦਾ ਭਰਾ ਸੀਗਾ ਅਸੀਂ ਜਦੋਂ ਪਤਾ ਲੱਗਾ ਮੌਕੇ ਤੇ ਤਹਿਸੀਲਦਾਰ ਸਾਹਿਬ ਵੀ ਖੜੇ ਨੇ ਸਾਡਾ ਸਾਰਾ ਪ੍ਰਸ਼ਾਸਨ ਮੌਕੇ ਤੇ ਆਇਆਗਾ ਬਹੁਤ ਹੀ ਦੁਖਦਾਈ ਘਟਨਾਗੀ ਤੇ ਅਸੀਂ ਸਾਰੇ ਪਿੰਡਾਂ ਦੇ ਵਿੱਚ ਵੀ ਹੁਣ ਇਹ ਅਲਰਟ ਕੀਤਾ ਗਿਆ ਕਿ ਜਿੱਥੇ-ਜਿੱਥੇ ਕੋਈ ਲੱਗਦਾ ਕਿ ਮਕਾਨ ਹੈ ਕਮਜ਼ੋਰ ਆ ਉਹਨਾਂ ਨੂੰ ਚਾਹੇ ਧਰਮਸ਼ਾਲਾ ਦੇ ਵਿੱਚ ਚਾਹੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਕੋਈ ਹੋਰ ਸਰਕਾਰੀ ਬਿਲਡਿੰਗ ਦੇ ਵਿੱਚ ਸ਼ਿਫਟ ਕਰਨ ਦੇ ਨਿਰਦੇਸ਼ ਦਿੱਤੇ ਆ ਕਿਉਂਕਿ ਮੌਸਮ ਦੇ ਵਿੱਚ ਹਜੇ ਵੀ ਲਗਾਤਾਰ ਆਉਣ ਵਾਲੇ ਸਮੇਂ 'ਚ 24 ਘੰਟੇ بارش ਦੱਸੀ ਜਾ ਰਹੀ ਆ ਸੋ ਜੇ ਜਿੰਨਾ ਵੀ ਇਹਦਾ ਦੁਖਾਂਤ ਦਾ ਦੀ ਦਸਗੇ ਵੀ ਕੋਈ ਲਫ਼ਜ਼ ਨਹੀਂ ਕੀ ਬੋਲ ਸਕੀਏ ਪਰ ਜੋ ਵੀ ਸਰਕਾਰ ਵੱਲੋਂ ਜਿੰਨੀ ਕੁ ਸਹਾਇਤਾ ਬਣਦੀ ਹੈਗੀ ਉਹ ਜ਼ਰੂਰ ਕਰਾਂਗੇ ਤੇ ਮੇਰੀ ਤੁਹਾਡੇ ਜਰੀਏ ਇਹ ਵੀ ਬੇਨਤੀ ਹੈ ਸਾਰੀਆਂ ਪੰਚਾਇਤਾਂ ਨੂੰ ਪਰਿਵਾਰਾਂ ਨੂੰ ਨਗਰ ਨਿਵਾਸੀਆਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਸਾਡੇ ਕਲੱਬਾਂ ਨੂੰ ਕਿ ਹਰੇਕ ਪਿੰਡ ਦੇ ਵਿੱਚ ਇਹ ਅਨਾਊਂਸਮੈਂਟ ਜ਼ਰੂਰ ਕਰਾਈ ਜਾਵੇ ਵੀ ਜਿੱਥੇ-ਜਿੱਥੇ ਕੋਈ ਡਾਰਾਗਾ ਮકાਨ ਦਾ ਡਿੱਗਣ ਦਾ ਉਹ ਪਰਿਵਾਰਾਂ ਨੂੰ ਸ਼ਿਫਟ ਕਰਕੇ ਸਾਂਝੀਆਂ ਥਾਵਾਂ ਦੇ ਉੱਤੇ ਜਿੰਨੇ ਦਿਨ بارش ਹੋ ਰਹੀ ਹੈ ਜਰੂਰ ਸ਼ਿਫਟ ਕੀਤਾ ਜਾਵੇ ਜੇ ਕੋਈ ਵੀ ਜ਼ਰੂਰਤ ਸਾਡੇ ਤਾਈਆਂ ਕੀ ਸਾਡੇ ਨਾਲ ਤੁਰੰਤ ਸੰਪਰਕ ਕਰਿਆ ਜਾਵੇ ਅਸੀਂ ਹਮੇਸ਼ਾ ਪਿੰਡਾਂ ਦੇ ਵਿੱਚ ਹੈਗੇ ਆ ਕਿਸੇ ਵੀ ਚੀਜ਼ ਦੀ ਜ਼ਰੂਰਤ ਅਸੀਆਂ ਤਾਂ ਕਿ ਜਿਹੜਾ ਇਹ ਘਟਨਾ ਵਾਪਰੀ ਆ ਕਿ ਹੋਈਆਂ ਦੂਸਰ ਘਟਨਾਵਾਂ ਤੋਂ ਬਚਤ ਰਹਿ ਸਕੇ ਨਹੀਂ ਜੀ ਮੇਰਾ ਇੱਕ ਤਾਂ ਭਤੀਜਾ ਭਾਈ ਹੈਗਾ ਕਿ ਮੇਰਾ ਛੋਟਾ ਮੁੰਡਾ ਜੀ 10 ਸਾਲ ਦਾ ਤੇ 35 ਸਾਲ ਦੀ ਉਮਰ ਆ ਮੇਰੇ ਮੁੰਡੇ ਭਾਈ ਦੀ ਤੇ ਜੀ ਮੈਂ ਤੁਹਾਨੂੰ ਦੋ ਵਜੇ 3 ਵਜੇ ਸੀ ਬੰਦ ਕਰਤੀ ਟੀਵੀ ਦੇਖੀ ਜਾਂਦੇ ਸੀ ਇਹ ਤੇ ਬਾਹਰ ਆ ਕੇ ਉੱਪਰਲੇ ਕਮਰੇ ਤੇ ਪੈ ਕੇ ਜਾ ਕੇ ਤੇ ਬਾਅਦ 15-20 ਮਿੰਟ ਬਾਅਦ ਜੇ ਹੱਸਾ ਹੋਗਾ ਸਾਡਾ ਬਸ ਉਸ ਵਾਸਤੇ ਕੁਝ ਪਹੁੰਚਾ ਨਹੀਂ ਮਾਰਾ ਰੋਲਾ ਰੂਲਾ ਪਾ ਕੇ 5-7 ਮਿੰਟਾਂ ਚ ਮੁੰਡੇ ਇਕੱਠੇ ਕਰਕੇ ਤੇ ਅਸੀਂ ਇਹਨਾਂ ਨੂੰ ਕਦੋਂ ਦੀ ਕੋਸ਼ਿਸ਼ ਕਰਿਆ ਜੀ ਇੱਕ ਲੜਕੀ ਤਾਂ ਨਕਸਲ ਦੀ ਉਹ ਠੀਕ ਠਾਕ ਹੈ ਜੀ ਉਹਨੂੰ ਕੁਝ ਨਹੀਂ ਹੋਇਆ ਵੀ ਮਜ਼ਾ ਆ ਗਿਆ। ਮੰਗ ਲਈ ਆ ਜੀ ਸਾਡੇ ਗਰੀਬਾਂ ਦੀ ਸਿਹਤ ਆ ਹੋ ਜਾਵੇ ਸਾਡੇ ਨਾਲ ਸਾਰੇ ਬਰਾਬਰ ਖੜ੍ਹ ਜਾਣਾਂ ਸਾਡੇ ਕੋਈ ਨੁਕਸਾਨ ਨਾ ਹੋਵੇ ਪਿੰਡ ਤੇ ਸਾਡੇ ਹੋਰ ਵੀ ਗਰੀਬ ਭਾਈ ਨੇ ਮੈਨੂੰ ਕੱਲਾ ਨਹੀਂ ਹੈਗਾ ਜੀ ਸਾਰੇ ਦੀ ਯੋਜਨਾ ਇੱਕੋ ਹੈ ਜੀ ਸਰ ਜਿਹੜਾ ਆਸਾ ਹੋਇਆ ਜੀ ਸਾਨੂੰ ਮੇਰੇ ਤਾਏ ਦੇ ਮੁੰਡੇ ਨੇ ਆਵਾਜ਼ ਮਾਰੀ ਅਸੀਂ ਪੈ ਸੀ ਜੀ ਮੇਰਾ ਘਰ ਇੱਧਰ ਅੱਗੇ ਦਾ ਥੋੜਾ ਜਿਹਾ ਉਹਨੇ ਸਾਨੂੰ ਬੋਲ ਮਾਰੀ ਜਦੋਂ ਬੋਲ ਮਾਰੀ ਗਿਆ ਅਸੀਂ ਬਾਹਰ ਖੋਲਿਆ ਮੈਂ ਕਿ ਹੋ ਗਿਆ ਕਹਿੰਦੇ ਜੀ ਬਈ ਮੇਰੇ ਬੱਚੇ ਆ ਗਏ ਛੱਪ ਥਲੇ ਅਸੀਂ ਆ ਕੇ ਬਜੋ ਭੱਜਿਆ ਜੀ ਮੈਂ ਬੱਚੇ ਪੱਥਰ ਚੱਕੇ ਜੀ ਇਕੱਲੇ ਤਾਂ ਮੱਥਾ ਚੱਕੇ ਗਏ ਦੋ ਤਾਂ ਮੈਂ ਚੱਕ ਤੇ ਦੋ ਮੇਰਾ ਬੇਟਾ ਆ ਗਿਆ ਉਹਨੇ ਨਾਲ ਲਾ ਕੇ ਮੇਰੇ ਦੋ ਪੱਥਰ ਚੁਕਾਏ ਉਦੋਂ ਬਾਅਦ ਜੀ ਉਹ ਵੇਖਿਆ ਸੀ ਬੱਚਾ ਇੱਕ ਬੋਲਦਾ ਸੀ ਜਿਵੇਂ ਲੜਕੀ ਸੀਗੇ ਇਹ ਬੋਲੀ ਗਈ ਆ ਕੋਈ ਵੀ ਅਸਾਨੂੰ ਪਤਾ ਲੱਗਿਆ ਵੀ ਬੱਚੇ ਜਾਂਦੇ ਹੈਗੇ ਉਦੋਂ ਬਾਅਦ ਅਸੀਂ ਇਹ ਦੋ ਇੱਕ ਦੋ ਮੁੰਡੇ ਮੈਂ ਹੋਰ ਬੁਲਾ ਕੇ ਉਹਨਾਂ ਨੂੰ ਬੁਲਾ ਕੇ ਪੱਥਰ ਚੱਕੇ ਜੀ ਮੇਰਾ ਭਤੀਜਾ ਸੀ ਇੱਕ ਮੇਰੇ ਤਾਏ ਦਾ ਪੁੱਤ ਸੀਗਾ ਜਿਹਦੀ ਮੌਤ ਹੋਈ ਹੈ ਇਸ ਟਾਈਮ ਅਸੀਂ ਵੇਖਿਆ ਜੋ ਮੁੱਕੇ ਪੈ ਸੀ ਜਿੱਥੇ ਕੱਢੇ ਆਈ ਫਨ ਬਹੁਤ ਦੁਖਾਈ ਉਸ ਦਿਨ ਪਰਵਾਦੀ ਬਹੁਤ ਬਹੁਤ ਮਤਲਬ ਕੀਤੀ ਜਾ ਰਹੀ ਮੈਂ ਅਸੀਂ ਕੁਝ ਪਹਿਣਾ ਚਾਹਾਂਗੇ ਬਿਲਕੁਲ ਤੁਸਾ ਬਈ ਦਿੱਤੀ ਫਤਿਹ ਹਾਲਾਤ ਕਿ ਛੱਤ ਦੇ ਪਹਿਲਾਂ ਕਰੇ ਕਿਸੇ ਸਰਕਾਰ ਤੱਕ ਪਹੁੰਚ ਕਰੀਏ ਵੀ ਘਰਾਂ ਦੇ ਹਾਲਾਤ ਸੁਧਾਰੇ ਜਾਣ ਬਈ ਤਰੀਕਾ ਬਹੁਤ ਅਜੀ ਪਰ ਇਹਨਾਂ ਬਜਤ ਸਰਕਾਰ ਹੀ ਕੋਈ ਤੁਖ ਹੀ ਦੇ ਰਹੀ ਆ ਸਾਨੂੰ ਤਾਂ ਪਤਾ ਨਹੀਂ ਲੱਗੇ ਵੀ ਨਾ ਇਸ ਵਜਤ ਦਾ ਕੋਈ ਸਰਕਾਰੀ ਸਾਨੂੰ ਜਾਗਰਦੀ ਹੋਊਗੀ ਕੋਈ ਇਹ ਪਹਿਲਾ ਮਕਾਨ ਡਿੱ ਗਿਆ ਜੀ ਉਦੋਂ ਕਿਸਨੇ ਪ੍ਰਤਾਲ ਕਰੀ ਆਪ ਵਿਚਾਰੇ ਨਿਧਾਰੀਆਂ ਦੱਤੇ ਕਰਕੇ ਬੋਹਾ ਛੱਟ ਕੇ ਆ ਛੱਤ ਪਾਈ ਆ ਜੀ ਹੁਣ ਇਹਦੇ ਜਿਹੜਾ ਇਹੀ ਕਹਿਣਾ ਚਾਹੁੰਦੇ ਜੀ ਸਾਨੂੰ ਹੁਣ ਵੀ ਪਰਮਾਤਮਾ ਸਾਡੇ ਨਾਲ ਮੈਂਬਰ ਸਭ ਵੀ ਖੜਿਆ ਸਾਰੀ ਪੰਚਾਇਤ ਖੜੀਆ ਸਾਰਾ ਪਿੰਡ ਨਗਰ ਸਾਨੂੰ ਸਾਥ ਦੇ ਜਾਂਦਾ ਜੀ ਜੀ ਦਸਤਖਤ ਕਰ ਵੀ ਹੋਇਆ ਸੀ ਮਦਦ ਕਰਾਂਗੇ ਜੀ ਜੀ ਮੰਨ ਕਰਦੇ ਹੋ ਤੁਸੀਂ ਮੰਗ ਤਾਂ ਇਹੀ ਕਰਦੇ ਜੀ ਗਰੀਬ ਬੰਦੇ ਬੱਚਿਆਂ ਦਾ ਕੋਈ ਸਹਾਇਤਾ ਦਿੱਤੀ ਜਾਵੇ ਜੀ ਵਿਚਾਰਿਆਂ ਦਾ ਕੋਈ ਮਕਾਨ ਪੈ ਜੇ ਵਧੀਆ ਬੱਚੇ ਬੰਦੇ ਹੋ ਜਾਣਗੇ ਛੱਤ ਦੇ ਥੱਲੇ ਬਈ ਬੜੀ ਦੁਖਦਾਈ ਘਟਨਾ ਛੇਗੀ ਹੈ ਸੋ ਜਿਸ ਤਰ੍ਹਾਂ ਕਿ ਪਤਾ ਲੱਗਾ ਹੈਗਾ ਵੀ ਦੋ ਕੈਪਿਟਲ ਦੀ ਇੱਥੇ ਮਈਆਂ ਨੇ ਇੱਕ ਦੀ ਉਮਰ 35 ਸਾਲ ਦੀ ਸੀ ਇੱਕ ਬੱਚਾ ਸੀ 10 ਸਾਲ ਦਾ ਸੋ ਅਸੀਂ ਇਸ ਦੇ ਸਬੰਧ ਵਿੱਚ ਜਿਹੜੀਆਂ ਹੈਗੀਆਂ ਪੂਰੀ ਰਿਪੋਰਟ ਜਿਹੜੀ ਹੈਗੀ ਆ ਪ੍ਰਸ਼ਾਸਨ ਨੂੰ ਬਰੁਨੀ ਰਿਪੋਰਟ ਭੇਜਤੀ ਹੈਗੀ ਆ ਠੀਕ ਹੈ ਸੋ ਜੋ ਵੀ ਸਰਕਾਰ ਦੇ ਵੱਲੋਂ ਇਸ ਦੇ ਤਹਿਤ ਮੁਆਵਜ਼ਾ ਤਹਿਤ ਹੋਏਗਾ ਉਹ ਮੁਆਵਜ਼ਾ ਨਾ ਮਿਲੇਗਾ ਉਹ ਸਾਡੀ ਪੂਰੀ ਕੋਸ਼ਿਸ਼ ਹੈ ਵੀ ਇਸ ਪਰਿਵਾਰ ਨੂੰ ਵੱਤ ਬੱਦੇ ਦਾ ਹੈਗਾ ਮਾਫਰ ਅਗਰ ਹੋਰ ਵੀ ਪਰਿਵਾਰ ਹੈਗੇ ਗਰੀਬ ਪਰਿਵਾਰ ਜਿਹੜਾ ਦੇ ਘਰਾਂ ਦੇ ਹਾਨਾਤ ਹੋ ਗਏ ਨੇ ਜੀ ਇਹਨਾਂ ਵਾਰਸ਼ਾਂ ਦੇ ਵਿੱਚੋਂ ਇਹਨਾਂ ਪਰਿਵਾਰਾਂ ਦੇ ਲਈ ਕੀ ਹਾਂ ਮੈਂ ਸਾਰੇ ਜਿਹੜੇ ਪਿੰਡ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਜਿਹੜੇ ਇਦਾਂ ਦੇ ਪਰਿਵਾਰ ਨੇ ਜਿਨ੍ਹਾਂ ਦੀਆਂ ਮਾਲਕੀ ਘਰ ਇੰਨੇ ਮਜ਼ਬੂਤ ਨਹੀਂ ਹੈਗੇ ਵੀ ਆਪਾਂ ਨੂੰ ਸ਼ੱਕ ਲੱਗਦਾ ਵੀ ਕਿਤੇ ਕੈਜ਼ੂਅਲਟੀ ਇਦਾਂ ਦੀ ਹੋ ਨਾ ਜਾਵੇ بارشਾਂ ਕਰਕੇ ਵੀ ਆਪਾਂ ਉਹਨਾਂ ਨੂੰ ਕੁਝ ਸਮੇਂ ਦੇ ਲਈ ਉੱਥੋਂ ਉਹਨਾਂ ਨੂੰ ਸ਼ਿਫਟ ਕਰ ਆਪਾਂ ਉਹਦੇ ਲਈ ਪ੍ਰਬੰਧ ਵੀ ਕਰਵਾ ਲਾਂਗੇ ਕਿਤੇ ਠਾ ਰੋਣਾ ਗੁਰਦੁਆਰਾ ਸਾਹਿਬ ਵੀ ਆਪਣੀ ਹੈਗੇ ਨੇ ਜਾਂ ਆਪਣੇ ਕੋਈ ਧਰਮਸ਼ਾਲਾ ਉਹਨੇ ਜਾਂ ਸਾਡੇ ਪ੍ਰਸ਼ਾਸਨ ਵੱਲੋਂ ਵੀ ਹੋ ਜਾਏ ਕੋਈ ਐਸੇ ਜੀ ਹੈਗੇ ਆ ਸਾਡੇ ਨੂੰ ਨੋਟਿਸ ਲਓ ਅਸੀਂ ਆਪਦੇ ਪਟਵਾਰੀਆਂ ਨੂੰ ਵੀ ਕਹਤਾ ਹਾਂ ਠੀਕ ਹੈ ਜਿਹੜਾ ਸਾਡਾ ਅਮਲਾ ਹੈਗਾ ਵੀ ਤੁਸੀਂ ਇਦਾਂ ਦੇ ਮਕਾਨਾਂ ਦੀ ਨਿਸ਼ਾਨਦੇਖ